ਮੇਰਾ ਸਿਰ ਝੁਕਦਾ ਏ ਪੰਜਾਬ ਦੇ, ਦੇਸ਼ ਦੇ ਤੇ ਖਾਸ ਤੌਰ ਤੇ ਮੈਂ ਮੀਡੀਆ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ ਵੀ ਉਹ ਹਮੇਸ਼ਾ ਸੁਰਖੀਆਂ 'ਚ ਪੰਜਾਬ ਦੀ ਗੱਲ ਵੱਧ ਤੋਂ ਵੱਧ ਚੱਕਦੇ ਆ ਤੇ ਉਹੀ ਗੱਲਾਂ ਏ ਜਿਹੜੀਆਂ ਮੈਂ ਹੁਣ ਉਹਦਾ ਜਿੰਨਾ ਵੀ ਹੱਲ ਕਰ ਸਕੂੰਗਾ, ਜੋ ਵੀ ਕਰ ਸਕੂੰਗਾ ਕਰੂੰਗਾ, ਪਰ ਆਪਾਂ ਕੱਲੀ ਕੱਲੀ ਗੱਲ ਅੰਦਰ ਬਹਿ ਕੇ ਕਰਦੇ ਆ। ਅੱਜ ਪਹਿਲੇ ਬੀਜੇਪੀ ਸਾ ਜਿਹੜਾ ਉਹ ਆਇਆ ਏ ਤੇ ਜਾਖੜ ਸਾਹਿਬ ਜੀ ਤੇ ਸਾਰਾ ਜਿਹੜੀ ਸਾਡੀ ਦੀ ਬਾਡੀ ਆ ਉਹਨਾਂ ਨੂੰ ਤੇ ਅੱਜ ਤੇਰਾਂ ਦੇ ਤੇਰਾਂ ਕੈਂਡੀਡੇਟ ਨੇ, ਉਹਨਾਂ ਨਾਲ ਬਹਿ ਕੇ ਗੱਲਬਾਤ ਵੀ ਕਰਾਂਗੇ ਵੀ ਕਿਵੇਂ ਅੱਗੇ ਪੰਜਾਬ ਆ ਜਿਹੜਾ ਉਹ ਕਿਸ ਤਰੀਕੇ ਨਾਲ ਬੀਜੇਪੀ ਨੂੰ ਵੀ ਚਲਾਉਣਾ ਤੇ ਜਿਹੜੀ ਸਰਕਾਰ ਆ ਉਹ ਕਿਹੜੀ ਕਿਹੜੀ ਸਪੋਰਟ ਆ ਜਿਹੜੀ ਪੰਜਾਬ ਨੂੰ ਸੈਂਟਰ ਗਵਰਨਮੈਂਟ ਵੱਲੋਂ ਚਾਹੀਦੀ ਆ।
ਇਸ ਤੋਂ ਇਲਾਵਾ ਰਿਪਰੈਜ਼ੈਂਟ ਤੁਸੀਂ ਇਕਲੌਤੇ ਇਕਲੌਤੇ ਹੋ ਜਿਹੜੇ ਕਰੋਗੇ ਪੰਜਾਬ ਨੂੰ, ਉਹਦੇ ਲਈ ਕਿਸ ਤਰੀਕੇ ਰਿਪਰੈਜ਼ੈਂਟ ਕਰੋਗੇ?
सर, किसानों के लिए कुछ किसानों के लिए भी कुछ किया जाएगा सर? प्राथमिकता क्या रहेगी सर? प्राथमिकता क्या रहेगी? किसानों के लिए भी कुछ करने की कोशिश करेंगे आप?
ਮੈਨੂੰ ਮੈਨੂੰ ਅੰਦਰ ਜਾ ਲੈਣ ਦਿਓ, ਮੈਂ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਾਂਗਾ।